ਬਈ ਦਰਸ਼ਕੋ, ਜੇ ਤੁਹਾਨੂੰ ਸਾਡਾ ਅਰੇਂਜਮੈਂਟ ਵਧੀਆ ਲੱਗਿਆ, ਕੁਸ਼ਤੀਆਂ ਦਾ ਆਨੰਦ ਆਇਆ, ਇੱਕ ਵਾਰ ਦੰਗਲ ਕਮੇਟੀ ਰੱਕੜਾਂ ਬੇਟ ਦੇ ਨਾਂ ਤੇ ਤਾੜੀਆਂ ਲਾਓ ਸਾਰੇ ਜਾਣੇ ਜ਼ੋਰਦਾਰ ਯਾਰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਦੰਗਲ ਕਮੇਟੀ ਰੱਕੜਾਂ ਬੇਟ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਹਿ ਲਓ ਆ ਰੱਕੜਾਂ ਬੇਟ ਦੀ ਧਰਤੀ ਤੇ ਕੁਸ਼ਤੀਆਂ ਦਾ ਮਹਾਕੁੰਭ ਕਰਾਇਆ। ਹਿੰਦੁਸਤਾਨ ਦੇ ਚੋਟੀ ਦੇ ਮੱਲ ਸੱਦੇ ਆ। ਇੱਧਰ 2 ਲੱਖ ਰੁਪਏ ਦੀ ਝੰਡੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ। ਹੱਥ ਖੜਾ ਕਰਦੇ ਵੀ ਤਾਲਬ ਪਹਿਲਵਾਨ ਡੇਰਾ ਬਾਬਾ ਹਲਾਹੀ, ਆ ਰਾਣਵਾਂ ਪਿੰਡ ਆ ਨੌਜਵਾਨ ਦਾ, ਦੀਪੇ ਬਾਬਾ ਜੀ ਦਾ ਸ਼ਾਗਿਰਦ ਤੇ ਨਾਲ ਯੁਧਿਸ਼ਠਰ ਆ ਬਾਰਨ ਵਾਲਾ, ਗੁਰਦੇਵ ਪਹਿਲਵਾਨ ਮਲਕਪੁਰੀਏ ਦਾ ਸ਼ਾਗਿਰਦ। ਅਖਾੜਾ ਬਾਰਨ, ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ। ਬਈ ਧਰਮਿੰਦਰ ਕੋਹਾਲੀ ਪਹਿਲਵਾਨ ਜਲਦੀ ਨਾਲ ਤਿਆਰ ਹੋ ਕੇ ਆ ਜਾਓ, ਬੇਨਤੀ ਹੈ ਜੀ। ਧਰਮਿੰਦਰ ਪਹਿਲਵਾਨ ਕੋਹਾਲੀ, ਭਗਵਾਨ ਵਾਲਮੀਕੀ ਮੰਦਿਰ ਪਿੰਡ ਰੱਕੜਾਂ ਬੇਟ, ਉਹਨਾਂ ਦੇ ਵੱਡਾ ਧੰਨਵਾਦ ਹੈ ਜਿਨ੍ਹਾਂ ਦੇ ਚੈਨਲ ਤੇ ਲਾਈਵ ਟੈਲੀਕਾਸਟ ਹੋ ਰਿਹਾ ਅੱਜ ਦੇ ਦੰਗਲ ਦਾ, ਉਹਨਾਂ ਦੇ ਵੱਡਾ ਧੰਨਵਾਦ। Kabaddi 365 Punjabi Live TV, ਜਿਨ੍ਹਾਂ ਦੇ ਜਰੀਏ ਅੱਜ ਦੇ ਦੰਗਲ ਦਾ ਲਾਈਵ ਟੈਲੀਕਾਸਟ ਤਿੰਨ ਵੈਬਸਾਈਟਾਂ ਤੇ ਚੱਲਦਾ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ। ਉਧਰ ਆਖਦੇ ਆ ਬਈ ਅਗਰ ਫਾਈਨਲ ਮੁਕਾਬਲੇ ਦੇ ਵਿੱਚ ਜੱਸਾ ਪਹਿਲਵਾਨ ਪੱਟੀ ਵਾਲਾ ਜਿੱਤੇਗਾ, ਮਨਜੀਤ ਸਿੰਘ ਰੱਕੜ USA ਵੱਲੋਂ ਸਪੈਸ਼ਲ 10,000 ਰੁਪਏ ਦਾ ਇਨਾਮ ਹੋਏਗਾ। ਅਗਰ ਜੱਸਾ ਪਹਿਲਵਾਨ ਪੱਟੀ ਵਾਲਾ ਜਿੱਤੇਗਾ, ਮਨਜੀਤ ਸਿੰਘ ਰੱਕੜ USA ਉਹਨਾਂ ਵੱਲੋਂ 10,000 ਰੁਪਏ ਹੋਏਗਾ, ਅਗਰ ਫਾਈਨਲ ਮੁਕਾਬਲੇ ਦੇ ਵਿੱਚ ਜੱਸਾ ਪਹਿਲਵਾਨ ਪੱਟੀ ਵਾਲਾ ਜਿੱਤੇਗਾ। ਇਧਰ ਚੱਲਦੀ ਹੋਈ ਕੁਸ਼ਤੀ 2 ਲੱਖ ਰੁਪਏ ਦੀ ਝੰਡੀ ਹੈ। ਇਹਨਾਂ ਨੌਜਵਾਨਾਂ ਦੇ ਦਰਮਿਆਨ ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ। ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਹੈ ਮੂੰਹ ਚ ਪਾਉਣ ਨੂੰ। ਕਿ ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਸ਼ਾਬਾਸ਼, ਸ਼ਾਬਾਸ਼। ਯੁਧਿਸ਼ਠਰ ਤੇ ਤਾਲਬ, ਬੱਲੇ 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 ਬੱਲੇ। ਢੋਲੀ ਵੀਰ, ਤਾਲਬ ਵੀ ਕਹਿੰਦੇ ਭਾਈ ਚੋਟੀ ਦਾ ਮੱਲ ਹੈ, ਕੁਸ਼ਤੀ ਜਗਤ ਦਾ ਚੜ੍ਹਦਾ ਸੂਰਜ ਹੈ ਤੇ ਨਾਲ ਯੁਧਿਸ਼ਠਰ ਨੇ ਵੀ ਵੱਡੇ ਵੱਡੇ ਮੱਲਾਂ ਦੇ ਨਾਲ ਕੁਸ਼ਤੀਆਂ ਦਿਖਾਈਆਂ। ਸੇ ਪੱਟੀ ਪਹਿਲਵਾਨ ਦੀ ਗੱਲ ਹੋਵੇ, ਕਹਿੰਦੇ ਭੁਪਿੰਦਰ ਅਜਨਾਲੇ ਨੂੰ ਵੀ ਇਸ ਗੱਭਰੂ ਨੇ ਚਿੱਤ ਕੀਤਾ। ਹੇਠਲੇ ਪਾਸੇ ਯੁਧਿਸ਼ਠਰ ਬਾਰਨ ਵਾਲਾ ਵੱਡਾ ਮੱਲ ਹੈ, ਚੱਲਦੀ ਹੋਈ ਕੁਸ਼ਤੀ, ਉੱਪਰਲੇ ਪਾਸੇ ਤਾਲਬ, ਹੇਠਲੇ ਪਾਸੇ ਯੁਧਿਸ਼ਠਰ ਹੈ। ਚੱਲਦਾ ਹੋਇਆ ਮੁਕਾਬਲਾ, ਦੇਖਾਂਗੇ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਕਿ ਸ਼ਰਮ ਸਿਆਣਪ ਸਾਦਗੀ ਤਿੰਨੋਂ ਗਹਿਣੇ ਮੁਟਿਆਰ ਦੇ, ਆਹ ਘਰ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਤੇ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਤੇ ਨਾ ਹੀ ਤੱਕੜੀ 'ਚ ਤੋਲੇ ਜਾਂਦੇ।
ਜ਼ੋਰ ਪਾਰਸਾ, ਨਹੀਂ ਤੱਕੜੀ ਚ ਤੋਲੇ ਜਾਂਦੇ ਜ਼ੋਰ ਪਾਰਸਾ।
ਸਟੇਜ ਦੇ ਅੱਗੋਂ ਵੀ ਚੱਲ ਫਿਰ ਕੇ ਖੜੇ ਨਾ ਹੋਵੋ, ਸਟੇਜ ਤੇ ਨਹੀਂ ਦਿਖਦਾ। ਬੈਠ ਜਾਓ ਗਿਆਨੀ ਸਰਦਾਰ ਜੀ, ਮਾੜਾ ਜਿਹਾ ਸਾਈਡ ਤੇ ਹੋ ਜਾਓ ਜਾਂ ਬਹਿ ਜਾਓ ਪਿੱਛੇ ਯਾਰ। ਦਰਸ਼ਕ ਸਾਡੇ ਸਟੇਜ ਤੇ ਬੜੇ ਮਹਾਨ ਸ਼ਖਸੀਅਤਾਂ ਬੈਠੀਆਂ, ਉਹਨਾਂ ਨੂੰ ਡਿਸਟਰਬੈਂਸ ਹੁੰਦੀ ਹੈ ਦੇਖਣ।
ਹਾਂ, ਚਲੋ ਚਲੋ, ਸ਼ਾਬਾਸ਼। ਸਟੇਜ ਦੇ ਅੱਗੇ ਕੋਈ ਨਹੀਂ ਖੜਾ ਹੋਏਗਾ ਬਈ, ਹੱਥ ਜੋੜ ਕੇ ਬੇਨਤੀ ਹੈ। ਬਾਈ ਧਰਮਿੰਦਰ ਪਹਿਲਵਾਨ ਕੋਹਾਲੀ ਤਿਆਰ ਹੋ ਕੇ ਨੇੜੇ ਆਓ। ਬੱਲੀ ਬੁਲਾਓ ਮਾੜਾ ਧਰਮਿੰਦਰ ਨੂੰ। ਧਰਮਿੰਦਰ ਪਹਿਲਵਾਨ ਕੋਹਾਲੀ ਜਲਦੀ ਨਾਲ ਆ ਜਾਓ, ਬੇਨਤੀ ਹੈ। ਉਧਰ ਤਾਲਬ ਪਹਿਲਵਾਨ ਉੱਪਰਲੇ ਪਾਸੇ, ਹੇਠਲੇ ਪਾਸੇ ਯੁਧਿਸ਼ਠਰ ਹੈ ਬਾਰਨ ਵਾਲਾ। ਹਾਰ ਜਿੱਤ ਜਿਹੜੀ ਮੁਕੱਦਰਾਂ ਦੀ ਖੇਡ ਹੈ, ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ। ਇਹਨਾਂ ਨੌਜਵਾਨਾਂ ਦੇ ਦਰਮਿਆਨ ਚੱਲਦਾ ਹੋਇਆ ਯੁੱਧ ਤੁਹਾਡੇ ਸਾਹਮਣੇ ਹੈ ਕਿ ਨਾਮ ਉਹਨਾਂ ਦੇ ਚੱਲਦੇ ਜਿਨ੍ਹਾਂ ਮੱਲਾਂ ਮਾਰੀਆਂ ਨੇ, ਕੌਣ ਪੁੱਛਦਾ ਉਹਨਾਂ ਨੂੰ ਯਾਰੋ ਜਿਨ੍ਹਾਂ ਬੈਠ ਕੇ ਗੱਲਾਂ ਮਾਰੀਆਂ ਨੇ, ਨਾਲ ਮਿਹਨਤਾਂ ਵਿੱਚ ਮੈਦਾਨੀ ਸਿਰੇ ਕਰਾਏ ਨੇ, ਪਿੰਡ ਇਲਾਕੇ ਮਾਪੇ ਨਾਲ ਚਮਕਾਏ ਨੇ। ਆਓ ਸ਼ੇਰੇ ਗਹਿਲ ਮਜਾਰੀ ਦੁਨੀਆ ਇਹਨਾਂ ਮਨਾਈਏ ਕਿ ਨਾਲ ਮਿਹਨਤਾਂ ਹੁੰਦੀ ਯਾਰਾ ਸਦਾ ਚੜ੍ਹਾਈ ਏ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਤਾਲਬ ਉੱਪਰਲੇ ਪਾਸੇ, ਹੇਠਲੇ ਪਾਸੇ ਯੁਧਿਸ਼ਠਰ ਬਾਰਨ ਦੀ ਧਰਤੀ ਦਾ। ਦੇਖਦੇ ਆਂ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ। ਜ਼ੋਰ ਪੂਰਾ ਲੱਗਿਆ ਵੀ, ਜਾਨ ਪੂਰੀ ਲੱਗੀ ਹੈ। ਹਾਰ ਜਿੱਤ ਮੁਕੱਦਰਾਂ ਦੀ ਖੇਡ ਹੈ ਕਿ ਠੋਕਰਾਂ ਸਿਖਾਉਂਦੀਆਂ ਨੇ ਬੱਲ ਜਿਉਣ ਦਾ। ਥਾਲੀ 'ਚ ਪਰੋਸ ਕੋਈ ਦਿੰਦਾ, ਸੂਰਜਾਂ ਦੇ ਵਾਂਗੂ ਸੋਨੀ ਪੈਂਦਾ ਤਪਣਾ, ਮੰਗਵੇਂ ਸਿਰਾਂ ਦੇ ਉੱਤੇ ਸੋਹੰਦੇ ਤਾਜ ਨਾ, ਕਿ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ। ਸੋਨੇ ਤੇ ਸੁਹਾਗਾ ਜਿਹਦਾ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ, ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ, ਕਿ ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ, ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ। ਸ਼ਾਬਾਸ਼, ਸ਼ਾਬਾਸ਼। ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਆ ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਬੱਲੇ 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 ਬੱਲੇ, ਇਧਰ ਨੇਂਦਰ ਕੱਢੀ ਆ ਨੌਜਵਾਨ, ਦੇਖਦੇ ਕੀ ਬਣਦਾ। 2 ਲੱਖ ਰੁਪਏ ਦੀ ਝੰਡੀ ਚੱਲਦੀ ਹੋਈ ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਆ। ਸ਼ਾਬਾਸ਼, ਸ਼ਾਬਾਸ਼, ਬੱਲੇ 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 ਬੱਲੇ, ਨਹੀਂ ਉਹ ਰੀਸਾਂ, ਵਾਹ ਜੀ ਵਾਹ। ਕਹਿੰਦਾ ਸੁੱਖੀ ਲਿਖਦਾ ਵਿੱਚ ਕੇ ਕਰਾਲੇ, ਮੱਲ ਟਾਣੇ ਕਿਹੜਾ ਸਿਖਾਵੇ, ਔਰ ਨਾਲ ਬਗਾਨੇ ਭਿੜਨਾ ਹੋਵੇ, ਚਾਹੀਦਾ ਬੰਦਾ ਦਲੇਰ ਜਿਹਾ, ਜੇ ਕਰਨੀ ਹੋਵੇ ਕੁਸ਼ਤੀ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਆ ਕੌਣ ਜਿੱਤਿਆ? ਆ ਤਾਲਬ ਹੈ, ਡੇਰਾ ਬਾਬਾ ਫਲਾਹੀ ਵਾਲਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਲਿਆਓ ਜੀ ਟਰੈਕਟਰ।